ਸਾਰਾ ਘੁਮੱਕੜੋ।
ਨਜ਼ਰਾਂ ਟਿਕਾ ਕੇ ਬੈਠੇ ਆੜੀ ਨੀ, ਉਹ ਦੇਖੋ ਮੈਲ ਕਿੱਤੇ ਹੁੰਦੀ ਮਰ ਜਾਣੀ ਦੀ। ਉਹ ਕੁੜੀ ਬੀਟੇ ਉੱਤੇ ਨੱਚਦੀ ਨਾ ਤੱਕਦੀ, ਦੇਖੋ ਯਾਰੋ ਫੱਟੇ ਚੁੱਕਦੀ।
ਬੇਰ ਖਾਣੀਏ ਸਾਨੂੰ ਗਿਟਕਾਂ ਗਿਣਨ ਤੇ ਹੀ ਰੱਖ ਲੈ ਨੀ ਬੇਰੀਆਂ ਦੇ ਬੇਰ ਖਾਣੀਏ। ਆਹ ਦੇਖੋ ਜੀ, ਸਾਰਾ ਹਿਮਾਚਲ ਦੇ ਸਟਾਈਲ ਦਾ ਵਿਊ ਬਣ ਗਿਆ। ਜਮਾਂ ਪਹਾੜੀ ਉਹਦੇ ਵਰਗੀ ਲੱਗਦੇ।
ਪਿੱਛੇ ਬਹੁਤ ਸੋਹਣਾ ਲੱਗ ਰਿਹਾ।
ਹਾਂ, ਉਹ ਸੇਮ ਪਹਾੜੀ ਹੈ ਸਾਹਮਣੇ ਤਾਂ, ਪੱਕੇ ਪਹਾੜ।
ਇਹਨਾਂ ਪਹਾੜੀਆਂ ਨੂੰ ਕੀ ਨਾਂ ਦਿੰਦੇ ਆ? ਇਹ ਸ਼ਿਵਾਲਿਕ ਹੀ ਕਹਿੰਦੇ ਹੈਗੇ?
ਸ਼ਿਵਾਲਕ ਦੀਆਂ ਪਹਾੜ, ਸ਼ਿਵਾਲਕ ਦੀਆਂ ਪਹਾੜੀਆਂ ਇਹ।
ਸ਼ਿਵਾਲਿਕ, ਸ਼ਿਵਾਲਿਕ। ਸ਼ਿਵਾਲਿਕ ਹੀ ਕਹਿੰਦੇ ਇਹਨੂੰ?
ਖਾਣਾ ਵੀ ਪੈਣਾ, ਖਾਣਾ ਵੀ ਪੈਣਾ। ਚਾਰ ਪੰਜ ਕੌਲੀਆਂ ਲੈ ਲਈਆਂ। ਉਹ ਸਾਲਾ ਇੱਕ ਪਰਸੈਂਟ ਹੀ ਟੇਸਟ ਜਿਹੜੇ ਨਾ ਚਮਚਾ ਭਰ ਕੇ ਪਾਇਆ ਮੂੰਹ ਤੇ, ਓਹੋ ਕਿੰਨਾ ਸਵਾਦ!
ਸਵਾਦ ਆ ਭਾਜੀ? ਨੋ। ਦਿਓ ਇੱਕ ਮਾੜਾ ਜਿਹਾ। ਲਓ ਜੀ,
ਸਾਰਿਆਂ ਨੇ ਫਟਾਫਟ ਚਮਚੇ ਭਰੇ।
ਹਜੇ ਰੈੱਡ ਨਹੀਂ ਹੋਇਆ।
ਉਧਰ ਨੂੰ। Yes yes, very good, ਉਹ ਵੈਰੀ ਗੁੱਡ। ਸਾਰੇ ਜਣੇ ਨਹੀਂ ਏਦਾਂ। ਓਏ ਹੋਏ, ਬਹੁਤ ਵਧੀਆ।
ਹਾਂਜੀ, ਇਹ ਟਰੈਕ ਹੈਗਾ Nara trek. Nara guest house ਤੋਂ ਚੱਲ ਕੇ ਅਪ ਡਾਊਨ ਨੌ ਕਿਲੋਮੀਟਰ ਪੈਂਦਾ ਤੇ ਜਿਹੜਾ ਸਾਢੇ ਚਾਰ ਕਿਲੋਮੀਟਰ ਇੱਕ ਸਾਈਡ ਦਾ ਪਏਗਾ ਤੁਹਾਨੂੰ। ਤੇ ਇੱਕ ਇੱਥੇ ਪੀਰਾਂ ਦੀ ਜਗ੍ਹਾ ਬਣੀ ਹੋਈ ਹੈ, ਉੱਥੋਂ ਵਾਪਸ ਆ ਸਕਦੇ ਆ। ਫਿਰ ਥੋੜ੍ਹਾ ਜਿਹਾ ਰਾਹ ਦੇ ਵਿੱਚੋਂ ਡਾਇਵਰਟ ਹੋ ਕੇ ਉਦੋਂ ਬਾਅਦ ਜਿਹੜਾ ਡੈਮ ਹੈ ਨਾਰਾ ਡੈਮ, ਉੱਥੇ ਜਾ ਸਕਦੇ ਆ। ਤੇ ਛੋਟਾ ਜਿਹਾ ਟਰੈਕ ਬਣਦਾ ਹੈਗਾ, ਇਹ ਤੁਹਾਨੂੰ ਦਿਖਾ ਰਹੇ ਹਾਂ। ਵਧੀਆ ਵਧੀਆ ਜਗ੍ਹਾ ਬਣੀ ਹੋਈ। ਆਹ ਖੰਜੂਰਾਂ ਦਾ ਦਰਖਤ, ਸਾਰੇ ਵੀਰ ਇੱਥੇ ਫੋਟੋ ਕਰਾਈ ਜਾਂਦੇ ਆ। ਹਾਂ, ਬੇਰੀ ਹੈ ਦੇਖੋ। ਉੱਪਰ ਚੱਲਦੇ ਆ, ਵਿਊ ਵਧੀਆ ਬਣਦਾ ਕਹਿੰਦੇ। ਆ ਜਾਓ ਕਰਾਂ ਤੁਹਾਨੂੰ ਉੱਪਰੋਂ ਦਿਖਾਉਣੇ ਆ। ਆਹ ਦੇਖੋ ਜੀ, ਸਾਰਾ ਹਿਮਾਚਲ ਦੇ ਸਟਾਈਲ ਦਾ ਵਿਊ ਬਣ ਗਿਆ। ਜਮਾਂ ਪਹਾੜੀ ਉਹਦੇ ਵਰਗੀ ਲੱਗਦੇ।
ਪਿੱਛੇ ਬਹੁਤ ਸੋਹਣਾ ਲੱਗ ਰਿਹਾ।
ਹਾਂ, ਉਹ ਸੇਮ ਪਹਾੜੀ ਹੈ ਸਾਹਮਣੇ ਤਾਂ, ਪੱਕੇ ਪਹਾੜ।
ਇਹਨਾਂ ਪਹਾੜੀਆਂ ਨੂੰ ਕੀ ਨਾਂ ਦਿੰਦੇ ਆ? ਇਹ ਸ਼ਿਵਾਲਿਕ ਹੀ ਕਹਿੰਦੇ ਹੈਗੇ?
ਸ਼ਿਵਾਲਿਕ ਦੀਆਂ ਪਹਾੜ, ਸ਼ਿਵਾਲਿਕ ਦੀਆਂ ਪਹਾੜੀਆਂ ਇਹ।
ਸ਼ਿਵਾਲਿਕ, ਸ਼ਿਵਾਲਿਕ। ਸ਼ਿਵਾਲਿਕ ਹੀ ਨੇ। ਬਿਲਕੁਲ। ਸ਼ਿਵਾਲਿਕ ਦੇ।
ਹੂੰ ਹੂੰ ਵਾਹ, ਰੇਂਜ, ਸ਼ਿਵਾਲਿਕ ਰੇਂਜ। ਚਲੋ ਜੀ, ਥੋੜ੍ਹਾ ਜਿਹਾ ਉੱਪਰ ਆ ਕੇ ਵਿਊ ਬਣ ਗਿਆ ਜੀ, ਦੇਖੋ ਬਹੁਤ ਵਧੀਆ ਵਿਊ ਹੈ। ਇੱਥੇ ਆ ਕੇ ਐਂ ਲੱਗਣ ਲੱਗ ਗਿਆ ਵੀ ਇਹ ਟਰੈਕ ਕੋਈ ਪੰਜਾਬ ਦਾ ਨਹੀਂ, ਜਿਵੇਂ ਕਿਸੇ ਹਿਮਾਚਲ ਦਾ ਟਰੈਕ ਹੁੰਦਾ। ਦੇਖੋ ਗਰੀਨਰੀ ਹੈ ਜਿਹੜੀ ਡੋਮੀਨੇਟ ਕਰਨ ਲੱਗ ਗਈ।
ਬੇਰ ਖਾਣੀਏ ਸਾਨੂੰ ਗਿਟਕਾਂ ਗਿਣਨ ਤੇ ਹੀ ਰੱਖ ਲੈ ਨੀ ਬੇਰੀਆਂ ਦੇ ਬੇਰ ਖਾਣੀਏ।
ਖਾਣਾ ਵੀ ਪੈਣਾ, ਖਾਣਾ ਵੀ ਪੈਣਾ। ਚਾਰ ਪੰਜ ਕੌਲੀਆਂ ਲੈ ਲਈਆਂ। ਉਹ ਸਾਲਾ ਇੱਕ ਪਰਸੈਂਟ ਹੀ ਟੇਸਟ ਜਿਹੜੇ ਨਾ
ਸਵਾਦ ਆ ਭਾਜੀ,
ਨੋ।
ਦਿਓ ਇੱਕ ਮਾੜਾ ਜਿਹਾ।
ਚਮਚਾ ਭਰ ਕੇ ਪਾਇਆ ਮੂੰਹ 'ਚ, ਓਹੋ ਕਿੰਨਾ ਸਵਾਦ।
ਲਓ ਜੀ,
ਸਾਰਿਆਂ ਨੇ ਫਟਾਫਟ ਚਮਚੇ ਭਰੇ, ਭੈਣ ਦੇ ਨਾਲੇ ਖਾ ਲਈ।
ਹਜੇ ਰੈੱਡ ਨਹੀਂ ਹੋਇਆ ਨਾ।
ਥੋੜੇ ਖੱਟ ਮਿੱਠੇ ਨਜ਼ਾਰਾ ਹੈ।
ਜਿੱਦਾਂ ਮੂੰਹ 'ਚ ਪਾਇਆ, ਉਹ ਸਾਲਾ ਨਾ ਬਾਹਰ ਕੱਢਣੀ ਦੇ।
ਹਾਂ, ਖੱਟ ਮਿੱਠੇ ਆ ਹਜੇ। ਆਨੰਦ ਆ ਗਿਆ ਜੀ ਸਾਨੂੰ, ਤੁਸੀਂ ਆਏ ਤਾਂ ਆ ਗਿਆ।
ਆਨੰਦ ਲੈਣ ਆਏ ਜੀ, ਆਨੰਦ ਆ ਰਿਹਾ। ਠੀਕ ਹੈ ਜੀ।
ਇਹ ਆ ਗਈ ਜੀ ਪੀਰਾਂ ਦੀ ਮਜ਼ਾਰ ਤੇ ਮੈਨੂੰ ਲੱਗਦਾ ਡੇਢ ਘੰਟਾ ਹਾਰਡਲੀ ਲੱਗਿਆ ਸਾਨੂੰ, ਸਾਢੇ ਚਾਰ ਕਿਲੋਮੀਟਰ ਟਰੈਕ। ਥੋੜ੍ਹੀ ਹਾਈਟ ਤੁਹਾਨੂੰ ਦੱਸ ਹੀ ਦਿੱਤਾ ਸੀ ਪਹਿਲਾਂ। ਹਾਈਟ ਮੈਂ ਤੁਹਾਨੂੰ ਦੱਸ ਦਿੰਦਾ, ਨੀਅਰ ਅਬਾਊਟ ਹੋਣੀ ਹੈ ਹਾਰਡਲੀ ਪੰਜ ਛੇ ਸੌ ਮੀਟਰ। ਇੰਨੀ ਕੁ ਹਾਈਟ ਤੁਰ ਕੇ ਲੈਣੀ ਪੈਂਦੀ ਹੈ, ਅਦਰਵਾਈਜ਼ ਪਲੇਨ ਹੈ। ਅਤੇ ਅਸੀਂ ਡੈਸਟੀਨੇਸ਼ਨ 'ਤੇ ਪਹੁੰਚ ਗਏ। ਜਾਂਦੇ ਜਾਂਦੇ ਡੈਮ ਦਿਖਾਉਣੇ ਆ ਜੀ। ਪਾਣੀ ਦੀ ਸੇਵਾ ਲਾਉਣਗੇ, ਜਲ ਸੇਵਾ ਇਹਨਾਂ ਨੇ ਲਾਉਣੀ ਹੈ।
ਸਾਫ ਪਾਣੀ ਕੱਢ ਰਹੇ ਨੇ।
ਹਾਂ, ਪੀਰ ਦੀ ਦਰਗਾਹ ਦੇ ਕੋਲ ਹੀ ਨਾਰਾ ਝੀਲ ਹੈ। ਇਹਦਾ ਵਿਊ ਦੇਖੋ ਕਿੰਨਾ ਵਧੀਆ ਬਣਦਾ। ਅਤੇ ਆਹ ਦੇਖੋ ਇੱਧਰ ਸਾਰਾ ਪੰਜਾਬ ਉਮੜਿਆ ਹੋਇਆ ਇੱਥੇ ਘੁੰਮੱਕੜਾਂ ਦਾ। ਅਤੇ ਉਹ ਸੁਖਪ੍ਰੀਤ ਭਾਜੀ ਦੇਖੋ ਜੀ ਨਹਾਈ ਜਾਂਦੇ ਆ। ਪੂਰੇ ਵਾਰਮ ਅਪ ਹੋ ਕੇ ਫਿਰ ਠੰਡਾ ਪਾਣੀ ਪਾਇਆ ਉਹਨਾਂ ਨੇ ਉੱਤੇ। ਇਹ ਆ ਗਿਆ ਨਾਰਾ ਡੈਮ। ਫਲੋ ਵੀ ਪਾਣੀ ਦਾ ਪੂਰਾ ਹੈ ਅਤੇ ਡੂੰਘਾ ਵੀ ਬਹੁਤ ਹੈ, ਹੈ ਨਾ। ਪਤਾ ਲੱਗਦਾ ਇੱਥੋਂ ਪਾਣੀ ਦੀ ਵੀ ਡੈਪਥ ਬਹੁਤ ਜ਼ਿਆਦਾ। ਹਾਂ, ਇੱਧਰੋਂ ਵਿਊ ਆ ਗਿਆ। ਹਾਂ, ਇੱਕ ਮਾੜਾ ਜਿਹਾ ਅੱਗੇ ਹੋ ਜਾਂਦੇ ਹਾਂ। ਹਾਂ, ਇੱਧਰ ਆ ਵਿਊ ਦੇਖੋ। ਇਹ ਤੁਹਾਨੂੰ ਯਕੀਨ ਨਹੀਂ ਹੋਣਾ ਵੀ ਪੰਜਾਬ ਦੀ ਲੋਕੇਸ਼ਨ ਹੈ ਅਤੇ ਹਿਮਾਚਲ ਦੀ ਫੀਲਿੰਗ ਹੈ ਅਤੇ ਘਰ ਦਾ ਖਰਚਾ, ਥੋੜ੍ਹੇ ਖਰਚੇ 'ਤੇ। ਜੇ ਮੈਂ ਟਰੈਕ ਦਾ ਪ੍ਰਾਈਸ ਬੋਲਤਾ ਸ਼ਾਇਦ ਤੁਸੀਂ ਲੱਭਦੇ ਰਹਿ ਜਾਓਗੇ। ਹੁਸ਼ਿਆਰਪੁਰ ਵਾਲਿਆਂ ਨੇ ਛੇ ਸੌ ਰੁਪਈਆ ਸਿਰਫ ਜਮ੍ਹਾਂ ਕਰਾਇਆ, ਦੋ ਟਰੈਕ ਕਰਾਇਆ ਅਤੇ ਚਾਰ ਡਾਈਟਸ ਦਿੱਤੀਆਂ ਅਤੇ ਰਿਫਰੈਸ਼ਮੈਂਟ ਤਾਂ ਮੈਂ ਹਿਮਾਚਲ ਦੇ ਵਿੱਚ ਇਹ ਜਿਹੀ ਦੇਖੀ ਨਹੀਂ ਸੀ ਵੀ ਕੋਈ ਫਰੂਟ ਬਣਦਾ ਹੋਵੇ ਰਿਫਰੈਸ਼ਮੈਂਟ 'ਚ, ਨਹੀਂ ਤਾਂ ਫਰੂਟੀਆਂ ਹੀ ਫੜਾਉਂਦੇ ਆ ਉਹ ਤਾਂ।
ਹੋਟਲ ਰਾਇਲ ਪਲਾਜ਼ਾ ਵੀ ਦੀਦਾ ਨਾ, ਦੇਖ ਲਓ, ਨਾਸ਼ਤਾ ਕਰਨ ਜਾਣਾ ਤਾਂ।
ਇੱਧਰ ਸਾਹਮਣੇ ਚੌਹਾਲ ਹੈ ਜੀ, ਤੇ ਇੱਧਰ ਮੈਂ ਤੁਹਾਨੂੰ ਦਿਖਾਉਣਾ, ਜੇ ਕੈਮਰੇ ਦੇ ਵਿੱਚ ਦਿਖਦਾ ਤੁਹਾਨੂੰ ਤਾਂ ਲਾਈਟ ਪੈ ਰਹੀ ਹੈ, ਮੈਨੂੰ ਦਿਖ ਨਹੀਂ ਰਿਹਾ। ਇਹ ਹੁਸ਼ਿਆਰਪੁਰ ਸਾਈਡ ਆ ਗਈ ਸਾਰੀ ਚਿੰਤਪੁਰਨੀ।
ਇਹ ਢੈਵੇਂ ਸਿੱਟਣੇ, ਅਸੀਂ ਨੋਟ ਨਹੀਂ ਸਿੱਟਣੇ।
ਇਹ ਇਹਨਾਂ ਨੇ ਆਪ ਹੀ ਦੇ ਦੇਣੇ ਉਹਨਾਂ ਨੂੰ। ਸਾਡੇ ਕੋਲ ਡਾਂਸਰਾਂ ਨੇ ਜਿਹੜਾ ਕੰਮ ਕਰਨਾ ਤੇ ਰਾਜ ਤੇਤੋਂ ਨਹੀਂ ਹੋਣਾ ਉਹ।
ਆ ਸਹੀ ਗੱਲ ਆ। ਆਹ ਦੇਖੋ ਭਾਜੀ ਇੱਧਰ ਘਰ ਬੇਰ ਦੇਖੋ ਇੱਧਰ।
ਜਿਹੜਾ ਜਿਹੜੀਆਂ ਫੀਲਿੰਗਾਂ ਗਗਨ ਹੋਣੀ ਡਾਂਸਰਾਂ ਤੋਂ ਲੈਣੀਆਂ, ਤੂੰ ਨਹੀਂ ਦੇ ਸਕਦਾ। ਹਲੇ ਫੋਟੋ ਸ਼ੂਟ ਹੋ ਰਿਹਾ, ਕਹਿੰਦੇ ਏਦਾਂ ਕਰੋ ਤੁਸੀਂ। ਚੌਦਾਂ ਜਣੇ ਸੀ ਨਾ ਭਾਈ ਆਪਾਂ, ਚੌਦਾਂ ਜਣੇ ਸੀ। ਭਾਜੀ ਕਹਿੰਦੇ ਵੀ
ਹਾਂਜੀ, ਇਹ ਹੈ ਨਾਰਾ ਡੈਮ। ਇੱਥੋਂ ਤੱਕ ਕਾਰ ਵੀ ਬੜੇ ਆਰਾਮ ਨਾਲ ਆ ਸਕਦੀ ਹੈ। ਸਿੰਪਲ ਤੁਸੀਂ ਕਾਰ ਹੈ ਜਿਹੜੀ ਫੋਰ ਬਾਈ ਫੋਰ ਦੀ ਕੋਈ ਲੋੜ ਨਹੀਂ, ਇੱਥੇ ਪਿੱਛੇ ਖੜ੍ਹੀ ਕਰਕੇ ਤੇ ਡੈਮ ਦੇ ਨਜ਼ਾਰੇ ਲੈ ਸਕਦੇ ਹੋ ਤੁਸੀਂ। ਤੇ ਜਿਹੜਾ ਗੈਸਟ ਹਾਊਸ ਹੈ ਫੋਰੈਸਟ ਡਿਪਾਰਟਮੈਂਟ ਦਾ, ਨਾਰਾ ਪਿੰਡ ਹੈ, ਉੱਥੋਂ ਮੈਨੂੰ ਲੱਗਦਾ ਵੀ ਦਸ ਮਿੰਟ ਤੁਹਾਨੂੰ ਹਾਰਡਲੀ ਲੱਗਣਗੇ ਇਹ ਡੈਮ 'ਤੇ ਆਉਣ ਲੱਗੇ। ਪੂਰਾ ਵਧੀਆ ਵਿਊ ਹੈ ਚਾਰੇ ਪਾਸੇ। ਆਹ ਦੇਖੋ, ਮੈਂ ਇੱਧਰ ਤੁਹਾਨੂੰ ਦਿਖਾਤਾ, ਪਰਲੀ ਸਾਈਡ ਵੀ ਦਿਖਾਉਣਾ ਮੈਂ ਤੁਹਾਨੂੰ। ਉਹ ਸਾਹਮਣੇ ਲੋਕੇਸ਼ਨ ਹੈ। ਇਹਦੇ ਪਿੱਛੋਂ ਮੈਂ ਜਦੋਂ ਇੱਦੋਂ ਪਹਿਲਾਂ ਵਾਲੀ ਵੀਡੀਓ ਜਿਹੜਾ ਦਿਖਾਇਆ ਸੀ ਕਲਿੱਪ ਦੇ ਵਿੱਚ ਵਿਊ, ਉਹ ਆਹ ਜਿਹੜਾ ਦਿਖ ਰਿਹਾ ਇਹਦੇ ਪਿੱਛੇ ਸੀ ਵਿਊ, ਤੇ ਇੱਥੋਂ ਦੀ ਅਸੀਂ ਅੱਗੇ ਦੀ ਆਏ ਹਾਂ। ਤੇ ਜਸਪ੍ਰੀਤ ਹੁਸ਼ਿਆਰਪੁਰ ਦਾ ਇਹ ਮੇਰਾ ਦੋਸਤ, ਕਲਾਸਮੇਟ ਵੀ ਹੈ ਮੇਰਾ, ਤੇ ਉਹ ਕਹਿੰਦਾ ਸੀ ਵੀ ਜੇ ਇੱਧਰ ਦੀ, ਉਹ ਕਹਿੰਦੇ ਅਸੀਂ ਟਰੈਕ ਲੱਭਣ ਦੀ ਕੋਸ਼ਿਸ਼ ਕੀਤੀ ਆ ਜਿੱਧਰ ਮੇਰੀ ਉਂਗਲ ਜਾ ਰਹੀ ਹੈ ਦੇਖੋ, ਤਾਂ ਕਿ ਇੱਕ ਇਹ ਜਿਹੜੀ ਲੇਕ ਆ ਉਹਦਾ ਪੂਰਾ ਟਰੈਕ ਲਾਇਆ ਜਾ ਸਕੇ ਉੱਤੋਂ ਦੀ। ਪਰ ਉਹ ਕਹਿੰਦਾ ਪੋਸੀਬਲ ਨਹੀਂ ਇੱਥੇ, ਜੇ ਕਹਿੰਦਾ ਅਸੀਂ ਫਸ ਗਏ ਸੀ, ਅੱਗੇ ਜਾਣ ਦਾ ਕੋਈ ਰਸਤਾ ਨਹੀਂ ਸੀ, ਦਰਖਤ ਜ਼ਿਆਦਾ ਸੰਘਣੇ ਆ ਤੇ ਸਟੈਪ ਵੀ ਕਈ ਵਾਰੀ ਵੱਡੇ ਹੋ ਜਾਂਦੇ ਆ ਟਰੈਕਿੰਗ ਦੇ ਵਿੱਚ। ਜਦੋਂ ਸਟੈਪ ਡਾਊਨਵਰਡ ਜਾਂ ਅਪਵਰਡ ਜਾਂਦੇ ਹੋਣ ਤੇ ਵੱਡੇ ਹੋ ਜਾਣ, ਡੇਢ ਡੇਢ ਦੋ ਦੋ ਫੁੱਟ ਦੇ ਹੋ ਜਾਣ, ਤਾਂ ਫਿਰ ਪੋਸੀਬਲ ਹੀ ਨਹੀਂ ਹੁੰਦਾ ਅੱਗੇ ਮੂਵ ਕਰਨਾ।
ਇੱਧਰੋਂ ਨਹੀਂ ਹੈ, ਇੱਧਰੋਂ ਅਸੀਂ ਆਏ ਹਾਂ। ਤੇ ਆਹ ਦੇਖੋ, ਨਾਲ ਵਾਲੇ ਸਾਰੇ ਨਜ਼ਾਰੇ ਲਈ ਜਾਂਦੇ ਆ, ਫੋਟੋਗ੍ਰਾਫੀ ਕਰਦੇ ਆ। ਆਹ ਦੇਖੋ, ਆਹ ਡੈਮ ਦੀ ਦੂਜੀ ਸਾਈਡ ਦਾ ਨਜ਼ਾਰਾ ਹੈ। ਆਹ ਵਾਲਵ ਚੈਂਬਰ ਇੱਥੇ ਲਿਖਿਆ ਹੋਇਆ ਉੱਤੇ ਸਾਹਮਣੇ ਤੁਹਾਨੂੰ ਜੇ ਦੀਂਦਾ, ਇੱਥੋਂ ਪਾਣੀ ਜਿਹੜਾ ਰੋਕਿਆ ਜਾਂ ਛੱਡਿਆ ਜਾ ਸਕਦਾ। ਇਹ ਸੀ ਪੰਜਾਬ ਦਾ ਮੇਰਾ ਪਹਿਲਾ ਟਰੈਕ। ਇਹੋ ਜਿਹੇ ਟਰੈਕ ਜੇ ਤੁਸੀਂ ਹਿਮਾਚਲ ਦੇ ਦੇਖਣਾ ਚਾਹੁੰਦੇ ਹੋ ਤਾਂ ਮੇਰੀ ਵੀਡੀਓ ਨੂੰ ਤੁਸੀਂ ਜਿਹੜਾ ਉਹ ਉੱਪਰ ਆਈ ਬਟਨ ਆ ਰਿਹਾ, ਉੱਥੋਂ ਪਲੇਲਿਸਟ ਖੋਲ੍ਹ ਕੇ ਪੂਰੇ ਦੇਖ ਸਕਦੇ ਹੋ। ਜਿਵੇਂ ਟਰਾਇਮ ਟਰੈਕ ਹੈ, ਇੰਦਰਾ ਟਰੈਕ ਹੈ, ਸਰਿਓਲਸਰ ਲੇਕ ਟਰੈਕ ਹੈ, ਹੋਰ ਵੀ ਕਿੰਨੇ ਟਰੈਕ ਜਿਹੜੇ ਤੁਸੀਂ ਮੇਰੀ ਵੀਡੀਓ 'ਤੇ ਲਗਭਗ ਵੀਡੀਓ ਦੇ ਵਿੱਚ ਦਸ ਦੇ ਕਰੀਬ ਟਰੈਕ ਹੈ ਜਿਹੜੇ ਉਹ ਪਏ ਆ, ਉਹ ਦੇਖ ਸਕਦੇ ਹੋ। ਅਤੇ ਪੰਜਾਬ ਦੇ ਤੁਹਾਨੂੰ ਹੋਰ ਟਰੈਕ ਵੀ ਅਸੀਂ ਆ ਜਿਹੜੇ ਆਉਂਦੇ ਦਿਨਾਂ 'ਚ ਦਿਖਾਵਾਂਗੇ, ਕਿਉਂਕਿ ਮੈਂ ਅੱਜ ਆਇਆ ਹੀ ਤਾਂ ਸੀਗਾ ਵੀ ਆਪਾਂ ਥੋੜ੍ਹਾ ਜਿਹਾ ਇੱਥੋਂ ਦੇਖ ਲਾਂਗੇ, ਜਿਹੜੇ ਲੋਕਲ ਆ ਉਹਨਾਂ ਨਾਲ ਗੱਲਬਾਤ ਹੋ ਜੂ, ਉਹ ਟਰੈਕਸ ਬਾਰੇ ਪੂਰੀ ਵਧੀਆ ਜਾਣਕਾਰੀ ਦੇਣਗੇ। ਅਤੇ ਅੱਗੇ ਆਪਾਂ ਤੁਹਾਨੂੰ ਹੋਰ ਪੰਜਾਬ ਦੇ ਟਰੈਕ ਲੈ ਕੇ ਆਵਾਂਗੇ। ਫੇਰ ਮਿਲਦੇ ਹਾਂ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।